ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲੱਖਣਪਾਲ ਦੇ ਸਾਬਕਾ ਪੰਚ ਕਾਮਰੇਡ ਗੁਰਮੇਲ ਰਾਮ ਦੇ ਕਤਲ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਅਨੁਸਾਰ ਜਦੋਂ ਪਿੰਡ ਲੱਖਣਪਾਲ ਤੋਂ ਪੰਡੋਰੀ ਮੁਸ਼ਾਰਕਤੀ ਨੂੰ ਜਾਂਦੇ ਕੱਚੇ ਰਸਤੇ ਵਿੱਚ ਸੈਰ ਕਰਨ ਲਈ ਪਿੰਡ ਵਾਸੀ ਸ਼ਾਮੀ ਛੇ ਵਜੇ ਦੇ ਲਗਭਗ ਗਏ ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਵਿਨੀ ਗੁਰਮੇਲ ਰਾਮ ਦੀ ਲਾਸ਼ ਦੇਖੀ ਅਤੇ ਪਿੰਡ ਦੀ ਪੰਚਾਇਤ ਨੂੰ ਸੂਚਿਤ ਕੀਤਾ। ਮੌਕੇ ਤੇ ਪੁੱਜੀ ਥਾਣਾ ਸਦਰ ਜਲੰਧਰ ਅਤੇ ਪੁਲਿਸ ਚੌਕੀ ਜੰਡਿਆਲਾ ਦੀ ਪੁਲਿਸ ਪਾਰਟੀ ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ। ਇਸੇ ਸੰਬੰਧ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਧਨੀ ਪਿੰਡ ਵਿੱਚ ਦੋਹਾਂ ਪਿੰਡਾਂ ਦੀ ਪੰਚਾਇਤਾਂ ਅਤੇ ਮੋਹਤਵਾਰਾਂ ਦੀ ਇੱਕ ਇਕੱਠ ਹੋਇਆ। ਨਸ਼ਾ ਵਿਰੋਧੀ ਫਰੰਟ ਦੇ ਸਾਰੇ ਮੈਂਬਰ ਇਕੱਠੇ ਸਨ। ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਕਿ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਐਸਐਚਓ ਥਾਣਾ ਸਦਰ ਜਮਸ਼ੇਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਤੇ ਬਣਦੀ ਕਾਰਵਾਈ ਕਰਨਗੇ। ਪੁਲਿਸ ਛਾਣਬੀਣ ਵਿੱਚ ਲੱਗੀ ਹੋਈ।
ਹਾਂਜੀ, ਅੱਜ ਜੋ ਸਾਡੇ ਇੱਥੇ ਪਿੰਡ ਧਨੀ ਪਿੰਡ ਵਿੱਚ, ਅ, ਲੱਖਣਪਾਲ ਧਨੀ ਪਿੰਡ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਲੱਖਣਪਾਲ ਸ਼੍ਰੀ ਗੁਰਮੇਲ ਰਾਮ ਜੀ ਦਾ ਜੋ ਲੱਖਣਪਾਲ ਤੋਂ ਪੰਡੋਰੀ ਦੇ ਰਸਤੇ ਦੇ ਉੱਤੇ ਕੁਛ ਅਣਪਛਾਤੇ ਵਿਅਕਤੀਆਂ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਹੈ, ਅਸੀਂ ਉਹਦੀ ਬਹੁਤ ਸਖਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਆ ਉਹਨੂੰ ਬਹੁਤ ਬਰੀਕੀ ਤੱਕ ਜਾ ਕੇ ਉਹ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਫੜੇ ਅਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਬਾਕੀ ਅਸੀਂ ਜਿੰਨੇ ਜੋਗੇ ਵੀ ਹੈ, ਅਸੀਂ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਰੱਖਦੇ ਹਾਂ ਔਰ ਸਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਵੀ ਵਿੱਤੀ ਜਾਂ ਕਿਸੇ ਤਰ੍ਹਾਂ ਸਾਡੀ ਆਪਣੀ ਮਦਦ ਦੀ ਲੋੜ ਹੈ, ਅਸੀਂ ਹਰ ਵੇਲੇ ਪਰਿਵਾਰ ਦੇ ਨਾਲ ਹਰ ਵੇਲੇ ਹਾਜ਼ਰ ਹਾਂ। ਮੈਂ ਇੰਨੇ ਸ਼ਬਦਾਂ ਨਾਲ ਸਾਰੇ ਇੱਥੇ ਆਏ ਹੋਏ ਜਿਹੜੇ ਹਮਦਰਦੀ ਵਾਸਤੇ ਜਿੰਨੇ ਵੀ ਬੰਦੇ ਆਏ ਆ ਦੋਨਾਂ ਨਗਰਾਂ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਅੰਤ ਵਿੱਚ ਫਿਰ ਇਹੀ ਕਹਿੰਦਾ ਕਿ ਅਸਲ ਦੋਸ਼ੀ ਫੜੇ ਜਾਣ ਔਰ ਪਰਿਵਾਰ ਨੂੰ ਤਦੇ ਹੀ ਆਪਣੇ ਸਾਰਿਆਂ ਨੂੰ ਇਸ ਗੱਲ ਦਾ ਇਨਸਾਫ ਹੈ ਕਿ ਉਹ ਜੋ ਫ- ਅਗਰ ਜੋ ਕਾਤਲ ਫੜੇ ਜਾਣ ਤਾਂ ਤਾਂ ਕਿ ਆਉਣ ਵਾਲੇ ਵੀ ਜੋ ਸਮੇਂ ਵਿੱਚ ਕੋਈ ਇਹੋ ਜਿਹੀ ਵਾ ਅਣਸੁਖਾਵੀਂ ਘਟਨਾ ਜਾਂ ਵਾਰਦਾਤ ਨਾ ਹੋਵੇ।
ਇਹ ਦੁੱਖ ਦੀ ਘੜੀ ਆ, ਕਿਉਂਕਿ ਸਾਡੇ ਕਮਿਊਨਿਸਟ ਪਾਰਟੀ ਦੇ ਔਰ ਨਸ਼ਾ ਛੁਡਾਊ ਫਰੰਟ ਦੇ ਸਰਗਰਮ ਮੈਂਬਰ ਗੁਰਮੇਲ ਰਾਮ ਜੀ, ਸਾਬਕਾ ਸਰਪੰਚ ਲੱਖਣਪਾਲ, ਜਿਹੜੇ ਕਿ ਕੱਲ੍ਹ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਕਤਲ ਕਰ ਦਿੱਤੇ ਗਏ ਆ। ਅੱਜ ਅਸੀਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇੱਥੇ ਇਕੱਤਰ ਹੋਏ ਆ ਔਰ ਮੰਗ ਕਰਦੇ ਸਰਕਾਰਾਂ ਕੋਲੋਂ ਕਿ ਇਹੋ ਜਿਹੜੇ ਜਿਹੜੇ ਕਤਲ ਆ, ਇਹ ਨਸ਼ੇ ਵਾਲੇ ਕਰ ਸਕਦੇ, ਲੁੱਟਾਂ ਖੋਹਾਂ ਵਾਲੇ ਕਰਦੇ ਆ। ਔਰ ਸਰਕਾਰ ਨੂੰ ਵੀ ਸਾਡੀ ਅਪੀਲ ਆ ਕਿ ਇਹਦੇ ਨੂੰ ਥੋੜ੍ਹੀ ਜਿਹੀ ਨੱਥ ਪਾਈ ਜਾਵੇ, ਕਿਉਂਕਿ ਇੱਥੇ ਸਾਡੇ ਗੁਆਂਢੀ ਪਿੰਡ ਵਿੱਚ ਜਿਹੜਾ ਨਸ਼ਾ ਆ, ਚਿੱਟਾ ਆ, ਲੱਖਣਪਾਲ ਦੇ ਵਿੱਚ ਸ਼ਰੇਆਮ ਵਿਕ ਰਿਹਾ। ਔਰ ਅਸੀਂ ਕੋਸ਼ਿਸ਼ ਕਰਦੇ ਆ ਵੀ ਇੱਥੋਂ ਜਿਹੜਾ ਇਹ ਧੰਦਾ, ਜਿਹੜਾ ਇਹਨਾਂ ਦਾ ਨਜਾਇਜ਼ ਧੰਦਾ ਹੈ, ਬੰਦ ਕੀਤਾ ਜਾਵੇ। ਪਰ ਕੀ ਕਰੀਏ, ਜਿੰਨੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਸ ਕੰਮ ਇਸ ਕੰਮ ਨੂੰ ਬੰਦ ਕਰਨ ਲਈ, ਪ੍ਰਸ਼ਾਸਨ ਸਾਡੀ ਉਨੀ ਮਦਦ ਨਹੀਂ ਕਰ ਰਿਹਾ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਵੀ ਸਾਡੇ ਇਹਨਾਂ ਪਿੰਡਾਂ ਵਿੱਚੋਂ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਖਦੇੜਿਆ ਜਾਵੇ। ਇਹ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ। ਇਹੋ ਜਿਹੇ ਕਤਲ ਜਿਹੜੇ ਆ, ਇਹ ਦੋ ਕਤਲ ਸਾਡੇ ਪਿੰਡ ਵਿੱਚ ਹੋ ਗਏ ਆ। ਸਾਨੂੰ ਖਦਸ਼ਾ ਆ ਵੀ ਅਗਾਂਹ ਇਹ ਹੋਰ ਵੀ ਵੱਧ ਸਕਦੇ ਆ। ਸੋ ਸਰਕਾਰ ਸਾਡੀ ਮਦਦ ਕਰੇ ਇਸ ਕੰਮ ਦੇ ਵਿੱਚ। ਅਸੀਂ ਸਰਕਾਰ ਦੀ ਮਦਦ ਕਰਨ ਨੂੰ ਤਿਆਰ ਆ, ਜਿੰਨੇ ਜੋਗੇ ਆ ਅਸੀਂ ਕਰਾਂਗੇ। ਔਰ ਇਹ ਸਾਡੇ ਪਿੰਡਾਂ 'ਚੋਂ ਨਸ਼ੇ 'ਤੇ ਪਹਿਲਾਂ ਠੱਲ੍ਹ ਪਾਈ ਜਾਵੇ। ਇਹ ਜਿਹੜੇ ਕਤਲ ਆ, ਲੁੱਟਾਂ ਖੋਹਾਂ ਆ, ਜਾਂ ਹੋਰ ਜਿਹੜੇ ਸਾਡੇ ਟਰਾਂਸਫਾਰਮਰ ਲਹਿੰਦੇ ਆ, ਸਟਾਰਟਰ ਲਹਿੰਦੇ ਆ, ਇਹ ਤਾਂ ਹੀ ਬੰਦ ਹੋ ਸਕਦੇ ਆ ਜੇ ਸਾਡੇ ਪਿੰਡਾਂ ਵਿੱਚੋਂ ਨਸ਼ੇ ਦੇ ਲੋਕ ਜਿਹੜੇ ਆ ਇਹ ਆਉਣੋਂ ਬੰਦ ਹੋ ਜਾਣ, ਨਸ਼ਾ ਵਿਕਣੋਂ ਬੰਦ ਹੋ ਜਾਵੇ। ਹਾਂ ਠੀਕ ਆ, ਕੁਛ ਲੋਕ ਉਹਨਾਂ ਦੀ ਵੀ ਮਦਦ ਕਰਦੇ ਆ, ਅਸੀਂ ਕਿਸੇ ਗੱਲ ਤੋਂ ਗੁਰੇਜ਼ ਨਹੀਂ ਕਰਦੇ, ਭਾਵੇਂ ਉਹ ਸਾਨੂੰ ਮਾੜਾ ਕਹਿਣ ਚੰਗਾ ਕਹਿਣ, ਪਰ ਜਿਹੜੀ ਗੱਲ ਅਸਲੀ ਆ, ਸੱਚੀ ਆ, ਉਹ ਅਸੀਂ ਜ਼ਰੂਰ ਕਰਾਂਗੇ। ਇਹ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਇੱਥੇ ਨੱਥ ਪਾਈ ਜਾਵੇ, ਨਸ਼ਾ ਬੰਦ ਕੀਤਾ ਜਾਵੇ। ਅਸੀਂ ਬੜੇ ਧੰਨਵਾਦੀ ਹੋਵਾਂਗੇ।
ਨਾ ਜੀ ਤੁਹਾਡਾ?
ਸੁਰਿੰਦਰਪਾਲ।
ਜਿਨ੍ਹਾਂ ਦੀ ਡੈਥ ਹੋਈ ਹੈ, ਜਿਨ੍ਹਾਂ ਦਾ ਕਤਲ ਹੋਇਆ ਇੱਥੇ, ਤੇ ਉਹ ਤੁਹਾਡੇ ਕੀ ਲੱਗਦੇ ਸਨ?
ਮੇਰੇ ਡੈਡੀ ਸੀ।
ਕੀ ਹੋਇਆ ਜੀ, ਇਹ ਸਾਰੀ ਵਾਰਦਾਤ ਕੀ ਹੋਈ ਹੈ ਜੀ?
ਵਾਰਦਾਤ 'ਚ ਅਸੀਂ ਰਿਸ਼ਤੇਦਾਰਾਂ ਦੇ ਗਏ ਸੀਗੇ। ਜਦੋਂ ਘਰ ਆਏ, ਘਰ ਆ ਕੇ ਸਾਨੂੰ ਦੱਸਣ ਵਾਲਾ ਘਰ ਸੁਨੇਹਾ ਦੇਣ ਆਇਆ ਸੀਗਾ ਵੀ ਤੁਹਾਡਾ ਡੈਡੀ ਪੰਡੋਰੀ ਵਾਲੇ ਰਾਹ 'ਤੇ ਡਿੱਗਿਆ ਪਿਆ। ਅਤੇ ਮੈਂ ਮੋਟਰਸਾਈਕਲ 'ਤੇ ਉਸੇ ਵੇਲੇ ਉੱਥੇ ਨੂੰ ਗਿਆ, ਉਹ ਜਾ ਜਾ ਕੇ ਦੇਖਿਆ ਤਾਂ ਉਹਦੀ ਉਹਨਾਂ ਦੀ ਲਾਸ਼ ਜਿਹੜੀ ਖੂਨ ਨਾਲ ਲੱਥਪੱਥ ਹੋਈ ਪਈ ਸੀ। ਤਕਰੀਬਨ ਬੋਡੀ ਦਾ ਜਿੰਨਾ ਵੀ ਖੂਨ ਸੀਗਾ ਉਹਨਾਂ ਦਾ ਨਿਕਲ ਚੁੱਕਾ ਸੀ। ਅੱਧਾ ਪੌਣਾ ਘੰਟਾ ਪਹਿਲਾਂ ਉਹਨਾਂ ਦੀ ਦੀ ਡੈਥ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਕਨਫਰਮ ਦੂਜਾ ਕੀਤਾ, ਸੂਚਿਤ ਕੀਤਾ, ਪੁਲਿਸ ਆਈ। ਉਸ ਤੋਂ ਬਾਅਦ ਬਾਕੀ ਉਹਨੇ ਕਾਰਵਾਈ ਕੀਤੀ।
ਤੁਹਾਨੂੰ ਕਿਸੇ 'ਤੇ ਸ਼ੱਕ?
ਸਾਨੂੰ ਸ਼ੱਕ ਆਹ ਜੋ ਚਿੱਟਾ ਵੇਚਣ ਵਾਲੇ ਅਨਸਰ ਆ ਜਾਂ ਖਰੀ ਪੀਣ ਵਾਲੇ ਅਨਸਰ ਆ, ਇਹ ਆਏ ਦਿਨ ਲੋਕਾਂ ਦੇ ਕ ਦੂਜਾ ਕਰਦੇ ਆ, ਅਟੈਕ ਕਰਦੇ ਆ, ਵੀ ਹੋ ਸਕਦਾ ਵੀ ਇਹ ਵੀ ਉਹਨਾਂ ਦੀ ਵਾਰਦਾਤ ਕੋਈ ਹੋਵੇ।
ਤੁਹਾਡੀ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਸਰਕਾਰ ਤਾਂ ਪਹਿਲਾਂ ਹੀ ਫੇਲ ਹੋ ਚੁੱਕੀ ਇਸ ਗੱਲ 'ਚ।
ਸਰਕਾਰ ਜੇ ਚਾਹਵੇ ਤਾਂ ਦਸ ਦਿਨ ਦੇ ਵਿੱਚ, ਦੋ ਦਿਨਾਂ ਦੇ ਵਿੱਚ ਬੰਦ ਕਰ ਸਕਦੀ, ਪਰ ਨਹੀਂ, ਸਰਕਾਰ ਨਹੀਂ ਚਾਹੁੰਦੀ ਜੀ। ਇਸ ਕਰਕੇ ਸਾਡੇ ਪਹਿਲਾਂ ਵੀ ਇੱਕ ਲੰਬੜਦਾਰ ਰਾਮ ਗੋਪਾਲ ਦਾ ਕਤਲ ਵੀ ਹੋਇਆ ਸੀ, ਉਹ ਵੀ ਇਸੇ ਕੜੀ ਨੂੰ ਜੋੜਦਾ ਇਹਦਾ ਦੂਜਾ ਕਤਲ ਹੋ ਗਿਆ।
ਨਸ਼ਾ ਵਿਰੋਧੀ ਫਰੰਟ ਤੋਂ ਅ, ਸਾਡੇ ਇੰਦਰਪਾਲ ਜੀ ਨੇ ਅ, ਜਿਹੜਾ ਇਹ ਕਤਲ ਹੋਇਆ ਜੀ, ਇਹਦੇ ਪਿੱਛੇ ਅ, ਤੁਸੀਂ ਕੀ ਮੰਨਦੇ ਹੋ ਜੀ? ਇਹਦੇ ਪਿੱਛੇ ਕਿਹਨਾਂ ਦਾ ਹੱਥ ਹੋ ਸਕਦਾ ਤੇ ਤੁਹਾਡੀ ਕੀ ਮੰਗ ਹੈ ਜੀ?
ਸਭ ਤੋਂ ਪਹਿਲਾਂ ਬਹੁਤ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ ਬੜੇ ਦਰਦਨਾਕ ਤਰੀਕੇ ਨਾਲ ਇਹ ਕਤਲ ਕੀਤਾ ਗਿਆ। ਸੋ ਅਸੀਂ ਪਹਿਲਾਂ ਵੀ ਅਪੀਲ ਕਰਦੇ ਆਏ ਹਾਂ ਬਹੁਤ ਦੇਰ ਤੋਂ ਵੀ ਇਹ ਜਿਹੜੇ ਹਾਦਸੇ ਆ, ਚਿੱਟਾ ਪੀਣ ਵਾਲੇ ਜਾਂ ਜਿਹੜੇ ਵੇਚਦੇ ਆ, ਇਹ ਲੋਕਾਂ ਦੇ ਥਰੂ ਹੁੰਦੇ ਆ। ਸੋ ਇਹਦੇ ਉੱਤੇ ਕੋਈ ਕੰਟਰੋਲ ਪੁਲਿਸ ਦਾ ਜਾਂ ਸਰਕਾਰਾਂ ਦਾ ਕੁਛ ਨਹੀਂ ਹੋ ਰਿਹਾ। ਸੋ ਸਾਡੀ ਬੇਨਤੀ ਇਹ ਹੀ ਆ, ਜੇ ਇੱਦਾਂ ਹੀ ਇਹ ਚੱਲਦਾ ਰਿਹਾ ਤਾਂ ਇੱਥੇ ਜੀਣਾ ਜਾਂ ਰਹਿਣਾ ਇਸ ਬਹੁਤ ਬੜਾ ਹੀ ਮੁਸ਼ਕਿਲ ਹੈ। ਸੋ ਸਾਡੀ ਅਪੀਲ ਇਹ ਹੀ ਆ ਵੀ ਕਾਤਲਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਅਸੀਂ ਫੇਰ ਸੰਸਕਾਰ ਕਰਾਂਗੇ ਜਿੰਨਾ ਚਿਰ ਕਾਤਲ ਨਹੀਂ ਫੜੇ।
ਪੁਲਿਸ ਪ੍ਰਸ਼ਾਸਨ ਦਾ ਕੋਈ ਇੱਥੇ ਗਸ਼ਤ ਜਾਂ ਕੋਈ ਨਾਕਾ ਇੱਥੇ ਲੱਗਦਾ ਹੈ ਜੀ?
ਕੁਛ ਨਹੀਂ, ਅਸੀਂ ਉਹਨਾਂ ਦੇ ਤਾਂ ਇਹੀ ਵੀਹ ਵਾਰੀ ਕਈ ਵਾਰੀ ਕਹਿ ਚੁੱਕੇ ਹਾਂ। ਉਹਨਾਂ ਦਾ ਇਹੀ ਹੁੰਦਾ ਵੀ ਸਾਡੇ ਕੋਲ ਸਟਾਫ ਘੱਟ ਆ ਜਾਂ ਅਸੀਂ ਕੋਰਟ ਦੇ ਵਿੱਚ ਸਾਡੇ ਕੰਮ ਬਹੁਤ ਆ, ਸਾਡੇ ਕੋਲ ਇੱਥੇ ਇੰਨਾ ਟਾਈਮ ਹੀ ਨਹੀਂ ਲੱਗਦਾ ਵੀ ਅਸੀਂ ਇਹ ਕੰਮ ਕਰ ਸਕੀਏ ਆ ਕੇ ਵੀ ਇਹਨੂੰ ਕੰਟਰੋਲ ਕਰ ਸਕੀਏ।
ਕਤਲ ਹੋ ਕਤਲ ਕਹਿੰਦੇ ਅ, ਤਕਰੀਬਨ ਛੇ ਕੁ ਵਜੇ ਦਾ ਹੋਇਆ ਸੀ ਤੇ ਪੁਲਿਸ ਅ, ਵੀ ਕਾਫੀ ਲੇਟ ਆਈ ਹੈ ਜੀ।
ਹਾਂਜੀ, ਹਾਂ, ਪੁਲਿਸ ਨੇ ਆਉਣ ਦੇ ਵਿੱਚ ਘੱਟੋ ਘੱਟ ਡੇਢ ਘੰਟਾ ਦੋ ਘੰਟੇ ਲੱਗ ਗਏ ਆ। ਪਹੁੰਚ ਜਾਂਦੇ ਸਾਰਾ ਪਿੰਡ, ਸਾਰੇ ਆਲੇ ਦੁਆਲੇ ਦੇ ਨਗਰ ਇਕੱਠੇ ਹੋ ਗਏ, ਉਹ ਤੋਂ ਬਾਅਦ ਪੁਲਿਸ ਪਹੁੰਚੀ ਆ। ਬੋਡੀ ਘੱਟੋ ਘੱਟ ਦੋ ਤਿੰਨ ਘੰਟੇ ਉੱਥੇ ਰੋਡ 'ਤੇ ਪਈ ਰਹੀ।
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹ ਹੀ ਆ ਸਰਕਾਰ ਅੱਗੇ, ਖਾਸ ਤੌਰ 'ਤੇ ਭਗਵੰਤ ਮਾਨ ਜੀ ਅੱਗੇ, ਵੀ ਜੇ ਇੱਦਾਂ ਹੀ ਕਤਲ ਕਰਾਉਣੇ ਆ ਸਰਕਾਰਾਂ ਬਣਾਉਣ ਦਾ ਕੋਈ ਫਾਇਦਾ ਨਹੀਂ। ਜਾਂ ਤਾਂ ਇਹਨੂੰ ਨਸ਼ੇ ਨੂੰ ਕੰਟਰੋਲ ਕਰੋ, ਇਹੋ ਜਿਹੇ ਜਿਹੜੇ ਕਾਤਲ ਬੰਦੇ ਆ, ਕਾਤਲ ਕਰਦੇ ਆ, ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਸਾਡੀ ਇਹੀ ਬੇਨਤੀ ਹੈ ਸਰਕਾਰ।
ਕਾਮਰੇਡ ਸਾਹਿਬ, ਇਹ ਕਿਹਨਾਂ ਦਾ ਕਤਲ ਹੋਇਆ ਤੇ ਕਿੱਥੇ ਦੇ ਰਹਿਣ ਵਾਲੇ ਸਨ?
ਇਹ ਸਾਡੇ ਜਿਹੜੇ ਗੁਰਮੇਜ ਰਾਮ ਜੀ, ਜਿਹੜੇ ਪਿੰਡ ਦੇ ਸਾਬਕਾ ਸਰਪੰਚ ਆ ਔਰ ਜਿਹੜਾ ਸਾਡਾ ਨਸ਼ਾ ਵਿਰੋਧੀ ਫਰੰਟ ਆ ਉਹਦੇ ਇੱਕ ਮੈਂਬਰ ਸੀਗੇ, ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਅੱਜ ਇਹ ਦੂਸਰਾ ਕਤਲ ਹੋਇਆ ਆ। ਪਹਿਲਾਂ ਵੀ ਸਾਡਾ ਨਸ਼ਾ ਵਿਰੋਧੀ ਫਰੰਟ ਦਾ ਜਿਹੜਾ ਆ ਸਾਥੀ ਜਿਹੜਾ ਆ ਇੱਕ ਕਤਲ ਹੋਇਆ ਸੀਗਾ, ਅੱਜ ਇਹ ਦੂਸਰਾ ਜਿਹੜਾ ਆ ਕਤਲ ਜਿਹੜਾ ਆ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਹੋਇਆ ਆ। ਔਰ ਅਸੀਂ ਉੱਚ ਅਧਿਕਾਰੀਆਂ ਕੋਲੋਂ ਜਿੱਥੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦੇ ਹਾਂ, ਤੇ ਨਾਲ ਹੀ ਅਸੀਂ ਇਸ ਗੱਲ ਦੀ ਵੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਰਿਵਾਰ ਆ ਇਹ ਆਰਥਿਕ ਤੌਰ ਦੇ ਉੱਤੇ ਬੜਾ ਪਛੜਿਆ ਪਰਿਵਾਰ ਆ। ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ, ਜਿਵੇਂ ਪਹਿਲਾਂ ਸਾਡੇ ਸਾਥੀ ਦਾ ਕਤਲ ਹੋਇਆ ਸੀ, ਏ ਡੀ ਸੀ ਸਾਹਿਬ ਆਣ ਕੇ ਇੱਥੇ ਪੰਜ ਲੱਖ ਰੁਪਏ ਦੀ ਜਿਹੜੀ ਆ ਗ੍ਰਾਂਟ ਦੇ ਕੇ ਗਏ ਸੀ, ਕਿਉਂਕਿ ਇਹ ਜਿਹੜਾ ਕਤਲ ਆ ਇਹ ਵੀ ਜਿਹੜਾ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਕਤਲ ਹੋਇਆ ਆ, ਜਿਹੜਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਇਹਦੇ ਲਈ ਅਸੀਂ ਚਾਹੁੰਦੇ ਹਾਂ ਉਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਔਰ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤੇ ਪਿੰਡ ਦੇ ਵਿੱਚ ਇਹ ਜਿਹੜੇ ਲੋਕ ਜਿਹੜੇ ਆ ਨਸ਼ਾ ਵੇਚਦੇ ਆ ਜਾਂ ਉਹਨਾਂ ਨੂੰ ਜਿਹੜੀ ਆ ਉਹਨਾਂ ਦਾ ਪ੍ਰਬੰਧ ਕਰਦੇ ਆ ਰਹਿਣ ਦਾ ਜਾਂ ਉਹਨਾਂ ਦੀ ਮਦਦ ਕਰਦੇ ਆ, ਉਹਨਾਂ ਦੇ ਵੀ ਅਸੀਂ ਚਾਹੁੰਦੇ ਆ ਵੀ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅੱਜ ਨਸ਼ਾ ਵਿਰੋਧੀ ਫਰੰਟ ਵੱਲੋਂ ਅਸੀਂ ਜਿਹੜੇ ਆ ਸਖਤ ਸ਼ਬਦਾਂ ਨਾਲ ਨਿੰਦਾ ਵੀ ਕਰਦੇ ਆ ਔਰ ਮੰਗ ਵੀ ਕਰਦੇ ਆ ਕਿ ਜਿਹੜੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ।
ਕਾਮਰੇਡ ਸਾਹਿਬ, ਜਿਹੜਾ ਪਹਿਲਾ ਕਤਲ ਹੋਇਆ ਹੈ ਰਾਮ ਗੋਪਾਲ ਜੀ ਨਾਲ, ਉਹਨਾਂ ਦੇ ਜਿੰਨੇ ਕਾਤਲ ਸੀਗੇ ਸਾਰੇ ਫੜ ਚੁੱਕੇ ਨੇ?
ਜਿਹੜੇ ਪਹਿਲਾਂ ਵੀ ਰਾਮਪਾਲ ਜੀ ਦਾ ਕਤਲ ਹੋਇਆ ਸੀ, ਉਹਦੇ ਵਿੱਚੋਂ ਵੀ ਅਜੇ ਪੂਰੇ ਜਿਹੜੇ ਬੰਦੇ ਆ ਜਿਹੜੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਦਰਜ ਆ, ਉਹ ਸਾਰੇ ਅਜੇ ਫੜ ਨਹੀਂ ਹੋਏ। ਇਹਦੇ ਲਈ ਅਸੀਂ ਚਾਹੁੰਦੇ ਆ ਕਿ ਜਿਹੜੇ ਪਹਿਲਾਂ ਵੀ ਮਰਡਰ ਦੇ ਵਿੱਚ ਜਿਹੜੇ ਸ਼ਾਮਲ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਦੂਜਾ ਇਹ ਮਰਡਰ ਹੋਇਆ ਆ ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਜਿਹੜੀ ਆ ਹੋਰ ਨਾ ਵਾਪਰ ਸਕੇ।
ਅ, ਕਿਤੇ ਨਾ ਕਿਤੇ ਬ- ਤੁਹਾਨੂੰ ਲੱਗਦਾ ਹੈ ਕਿ ਪੁਲਿਸ ਦੀ ਇਹ ਜਿਹੜੀ ਬ- ਗਸ਼ਤ ਹੈ ਘੱਟ ਹੈ ਜਾਂ ਪੁਲਿਸ ਪ੍ਰਸ਼ਾਸਨ ਦੀ ਕੋਈ ਕਮੀ ਹੈ?
ਦੇਖੋ ਜੀ, ਜਿਵੇਂ ਪਿੰਡ ਦੇ ਲੋਕ ਦੱਸਦੇ ਆ ਕਿ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਲੋਕ ਆਉਂਦੇ ਆ ਜਾਂਦੇ ਆ। ਉਹ ਹੁਣ ਆਪਣੇ ਪਿੰਡ ਦੇ ਵਿੱਚ ਜਾਂ ਘਰ ਦੇ ਵਿੱਚ ਰਹਿ ਕੇ ਨਹੀਂ, ਉਹ ਬਾਹਰ ਰਹਿ ਕੇ ਵੀ ਜਿਹੜਾ ਆ ਉਹ ਕੰਮ ਜਿਹੜਾ ਆ ਉਹਨਾਂ ਦਾ ਲਗਾਤਾਰ ਜਿਹੜਾ ਉਹ ਜਾਰੀ ਆ।
ਠੀਕ ਹੈ। ਹਾਂਜੀ ਸਰ, ਆਹ ਕੀ ਕੀ ਬਾਤ ਹੋਈ, ਵਾਰਦਾਤ ਹੋਈ ਜਿਹੜੀ ਇੱਥੇ ਪੁਲਿਸ ਪਹੁੰਚੀ ਹੈ ਜੀ?
ਕੱਲ੍ਹ ਸ਼ਾਮ ਲੱਖਣਪਾਲ ਤੋਂ ਪੰਡੋਰੀ ਨੂੰ ਕੱਚਾ ਇੱਕ ਰਸਤਾ ਜਾਂਦਾ, ਉੱਥੇ ਗੁਰਮੇਲ ਰਾਮ ਨਾਂ ਦੇ ਬਜ਼ੁਰਗ ਸੈਰ ਕਰਨ ਜਾਣ ਡਏ ਸੀਗੇ ਤੇ ਉਹਨਾਂ ਨੂੰ ਕਿਸੇ ਅਣਪਛਾਤੇ ਬੰਦਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰਤੀਆਂ, ਜਿਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਆ। ਤੇ ਜਿਸ ਸੰਬੰਧੀ ਇੱਕ ਸੌ ਚੁਤਾਲੀ ਨੰਬਰ ਪਰਚਾ ਤਿੰਨ ਸੌ ਦੋ ਅੰਡਰ ਸੈਕਸ਼ਨ ਦੇ ਤਹਿਤ ਦਰਜ ਕਰ ਲਿਆ ਨਾਮਲੂਮ ਵਿਅਕਤੀਆਂ ਦੇ ਖਿਲਾਫ, ਤੇ ਟੀਮਾਂ ਲੱਗੀਆਂ ਸਾਰੇ ਪਾਸੇ, ਜਿੱਦਾਂ ਕੋਈ ਆਊਟਪੁੱਟ ਆਉਂਦੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਕਿਹੜੀ ਧਾਰਾ ਨਾਲ?